ਹਾਂਜੀ ਦੋਸਤੋ, ਆਪਾਂ ਆ ਗਏ ਆਂ ਪੱਠੇ ਵੱਢਣ। ਸਵੇਰ ਦਾ ਕੰਮ ਜਿਹੜਾ ਨਾ ਜ਼ਰੂਰੀ ਹੁੰਦਾ ਪੱਠੇ ਵੱਢਣਾ, ਉਹ ਕੰਮ ਆਪਾਂ ਸ਼ੁਰੂ ਕਰਨ ਲੱਗੇ ਆਂ। ਤੇ ਸਾਹਮਣੇ ਆਪਣੀ ਮੋਟਰ ਤੇ ਟਰੈਕਟਰ ਆਪਣਾ ਇੱਥੇ ਰੋਕ ਦਿੰਨੇ ਆਂ, ਹਨਾ। ਪੱਠੇ ਵੱਢ ਵੁੱਢ ਕੇ ਤੇ ਲੱਦ ਕੇ ਤੇ ਬਾਕੀ ਕੰਮ ਬਾਅਦ ਚ ਕਰਾਂਗੇ। ਲਓ ਜੀ, ਆ ਲਓ, ਲਾ ਤੀਆਂ ਬ੍ਰੇਕਾਂ। ਸਵੇਰੇ ਸਵੇਰੇ ਹੈਗਾ ਤਾਂ ਨਜ਼ਾਰਾ ਹੀ ਮੋਟਰ ਤੇ, ਹਨਾ, ਤਰੇਲ ਤਰੇਲ। ਚਲੋ ਕਰਦੇ ਆਪਾਂ ਟਰੈਕਟਰ ਨੂੰ ਬੰਦ, ਕਰਕੇ ਬੰਦ ਤੇ ਫਿਰ ਪਾਉਣੇ ਆ ਕਾਰਵਾਈ ਪੱਠਿਆਂ ਦੀ। ਇਹ ਹਾਲ ਆ। ਤੇ ਆ ਪਈ ਆਪਣੀ ਦਾਤਰੀ, ਹੁਣ ਦਾਤਰੀ ਬਾਹਰ ਕੱਢਦੇ ਆਂ ਤੇ ਉਹ ਹੈਗੇ ਨੇ ਆਪਣੇ ਪੱਠੇ ਤੇ ਕੰਮ ਸ਼ੁਰੂ ਕਰਦੇ ਆਂ, ਡਿਊਟੀ ਸੰਭਾਲਦੇ ਆਂ ਪਹਿਲਾਂ, ਹਨਾ, ਸਵੇਰੇ ਸਵੇਰੇ ਪੱਠਿਆਂ ਦੀ। ਤੇ ਅਮਰੂਦ ਵੀ ਕਰਮਾਂ ਵਾਲੇ ਨਾ, ਸਿਆਲੀ ਅਮਰੂਦ ਬਣ ਗਈ ਗੱਲ, ਵਧਣੇ ਫੁੱਲਣੇ ਸ਼ੁਰੂ ਹੋ ਗਏ ਨੇ। ਆਹ ਲੈ, ਆਹ ਫਲੀਆਂ ਵੇਖ ਲੱਗੀਆਂ ਹੋਈਆਂ। ਕੱਲ੍ਹ ਮੈਂ ਤੋੜ ਕੇ ਲਗਿਆ, ਅੱਜ ਫੇਰ ਹੀ ਓਨੀਆਂ ਵਾਂਗੂ ਮਗਰ ਹੋਈਆਂ ਫਿਰਦੀਆਂ ਨੇ। ਚਲੋ ਕੋਈ ਨਹੀਂ, ਵਿਹਲੇ ਆਪਾਂ ਖਾਣਾ ਹੀ ਹੈ। ਸੁਣਾ, ਆ ਕੱਲ੍ਹ ਸਫਾਈ ਕੀਤੀ ਸੀ ਮੋਟਰ ਤੇ, ਤੇ ਫਿਰ ਸਵੇਰ ਨੂੰ ਜਾਣੇ ਆ ਧਰੇਕਾਂ ਜਿਹੜੀਆਂ ਨਾ, ਪੱਤੇ ਡਿੱਗਣੇ ਸ਼ੁਰੂ ਹੋ ਜਾਂਦੇ ਨੇ। ਰਾਤ ਨੂੰ ਜਦੋਂ ਹਵਾ ਹੁਵਾ ਚੱਲਦੀ ਤੇ ਉਦੋਂ ਡਿੱਗਦੇ ਨੇ। ਤੇ ਇੱਧਰ ਹੈਗਾ ਗੁਲਾਬ ਦੇ ਫੁੱਲ ਦਾ ਬੂਟਾ, ਗੁਲਾਬ ਦੇ ਫੁੱਲ ਕਿੰਨੇ ਸੋਹਣੇ ਖਿੜੇ ਨੇ, ਹਨਾ। ਆਹ ਨਾ ਇਹਦੇ ਹੇਠੋਂ ਮੈਂ ਨਿੱਕੇ ਨਿੱਕੇ ਬਰੀਕ ਬਰੀਕ ਟਾਹਣੀਆਂ ਦਿੱਤੀਆਂ ਸੀ ਛਾਂਗ, ਮੈਂ ਕਿਹਾ ਸੋਹਣਾ ਲੱਗੇਗਾ ਵਿਊ ਇੱਥੋਂ ਦਾ, ਆਪਣੀ ਮੋਟਰ ਦਾ। ਤੇ ਵਿੱਚ ਲਿਆ ਕੇ ਨਾ ਆਲ੍ਹਣੇ ਟੰਗ ਦੇਣੇ, ਤੇ ਇੱਕ ਆਲ੍ਹਣਾ ਨਾ ਉਹ ਵਿੱਚ ਹੈਗਾ, ਉਹ ਵੇ ਆਲ੍ਹਣਾ ਇੱਕ ਬਗਲਿਆਂ ਨੇ ਬਣਾਇਆ, ਕਿੰਨੇ ਬਣਾਇਆ ਈ। ਤੇ ਇਸ ਕਰਕੇ ਆਪਾਂ ਇੱਥੇ ਆਲ੍ਹਣੇ ਹੋਰ ਲਿਆ ਕੇ ਟੰਗ ਦੇਣੇ ਨੇ। ਰੈਣ ਬਸੇਰਾ ਆਪਾਂ ਪੂਰਾ ਬਣਾ ਦੇਣਾ ਪੰਛੀਆਂ ਦਾ। ਇੱਧਰ ਵੀ ਲਿਆ ਕੇ ਟੰਗ ਦੇਣੇ ਨੇ। ਮੇਨ ਮੇਨ ਟਾਹਣੀਆਂ ਜਿਹੀਆਂ ਨਾ ਛਾਂਗ ਦੇਣੀਆਂ ਨੇ, ਚੰਗੀਆਂ ਵਧੀਆ ਵਧੀਆ ਰੱਖਣੀਆਂ, ਜਿਨ੍ਹਾਂ ਵਿੱਚ ਆਲ੍ਹਣੇ ਵਧੀਆ ਲੱਗਣ, ਹਨਾ। ਸਾਰੇ ਪਾਸੇ ਹੀ ਆਲ੍ਹਣੇ ਆਲ੍ਹਣੇ ਕਰ ਦੇਣੇ ਨੇ। ਤੇ ਉਹ ਟਾਹਣੀਆਂ ਜਿਹੜੀਆਂ ਛਾਂਗੀਆਂ ਨਾ, ਉਹ ਸੁੱਟੀਆਂ ਪਈਆਂ ਨੇ। ਤੇ ਕਰੇਲਿਆਂ ਦੇ ਵੱਲਾਂ ਦਾ ਤਾਂ ਕੰਮ ਤਮਾਮ ਹੋ ਗਿਆ। ਹੁਣ ਇੱਥੇ ਆਪਾਂ ਨਵੀਂ ਸਬਜ਼ੀ ਲਾਉਣੇ ਆ ਕੋਈ। ਤੇ ਸਾਹਮਣੇ ਖੜਾ ਆਪਣਾ ਟਰੈਕਟਰ।
ਸਾਹਮਣੇ ਖੜ੍ਹਾ ਆਪਣਾ ਟਰੈਕਟਰ, ਦੇਖੋ ਜਵਾਨੋ, ਉਧਰੋਂ ਸੂਰਜ ਦਾ ਵਿਊ ਵੇਖੋ ਕਿੰਨਾ ਸੋਹਣਾ ਆਉਂਦਾ ਸਵੇਰੇ ਸਵੇਰੇ। ਇਹ ਆ ਜੀ ਆਪਣਾ ਟਰੈਕਟਰ। ਇੱਧਰਲਾ ਸਾਈਡ ਸੀਸਾ ਗਿਆ ਟੁੱਟ, ਪੈਲੀ ਵਾਹੁੰਦਾ ਪਿਆ ਪੱਠਿਆਂ ਵਾਲੀ, ਤੇ ਉਹ ਨਾਲ ਹੜ ਗਿਆ ਅਮਰੂਦ ਦੇ, ਇਸ ਕਰਕੇ ਟੁੱਟ ਗਿਆ। ਤੇ ਇਹ ਵੀ ਇੱਕ ਨਵਾਂ ਪਾਉਣਾ। ਤੇ ਇੱਧਰ ਆਪਣੇ ਆ ਗਏ ਪੱਠੇ, ਪੱਠੇ ਵੱਢਦੇ ਹੁਣੇ ਪੈਨੇ ਆਂ। ਪਹਿਲਾਂ ਮੋਟਰ ਆਪਣੀ ਦਾ ਬੂਹਾ ਬਾਵਾ ਖੋਲ੍ਹ ਕੇ ਤੇ ਮੋਟਰ ਤੇ ਸਾਫ਼ ਸਫਾਈ ਕਰ ਲਈਏ, ਹੈ ਨਾ। ਚਲੋ ਮਿਲਦੇ ਆਂ ਬਾਅਦ ਵਿੱਚ ਆਪਾਂ ਤੁਹਾਨੂੰ। ਸਵੇਰੇ ਸਵੇਰੇ ਆਣ ਕੇ ਮੋਟਰ ਆਪਾਂ ਦਿੱਤੀ ਚਲਾ ਤੇ ਖਾਲੀ ਭਰਨੀ ਸੀ, ਸ਼ਾਇਦ ਅੱਜ ਨਾ ਸਪਰੇਅ ਵਾਲੇ ਆ ਜਾਣ, ਝੋਨੇ ਨੂੰ ਆਪਾਂ ਇੱਕ ਸਪਰੇਅ ਕਰਨੀ ਏ। ਤੇ ਹੁਣ ਆਪਾਂ ਵੱਢਦੇ ਆਂ ਪੱਠੇ, ਪੱਠੇ ਵੱਢ ਕੇ ਤੇ ਟੈਨਸ਼ਨ ਫ੍ਰੀ ਹੁੰਦੇ ਆਂ ਸਾਰਾ ਦਿਨ ਲਈ। ਦੇਖੋ ਆਪਾਂ ਪੱਠੇ ਕਿਸ ਤਰ੍ਹਾਂ ਵੱਢਦੇ ਆਂ। ਲਓ ਜੀ, ਪੱਠੇ ਆਪਾਂ ਵੱਢ ਲਏ, ਹੁਣ ਵੱਢ ਕੇ ਲੱਦ ਲਿਆਂਦੇ ਆ ਤੇ ਲੈ ਚੱਲੇ ਆਂ ਘਰੇ। ਸਾਹਮਣੇ ਆ ਗਿਆ ਆਪਣਾ ਘਰ। ਘਰੇ ਜਾ ਕੇ ਪੱਠੇ ਲਾਹ ਕੇ ਤੇ ਨਹਾਵਾਂਗੇ। ਸਾਹਮਣੇ ਆਪਣਾ ਘਰ ਆ, ਝੋਨੇ ਲਾਲੀ ਫੜ ਆਏ ਨੇ।